ਕੀ ਮੁੱਲ ਆ?
ਕੀ ਮੁੱਲ ਮੁੰਡਿਆ?
ਉਰੇ ਆ ਉਰੇ। ਕਿੰਨੇ ਦੀ ਵੇਚਣੀ, ਕਿੰਨੇ ਦੀ ਇਹ, ਕਿੰਨੇ ਦੀ? ਹਾਂ ਨਾ ਜਮਾ ਸਿੱਧੀ, ਜਮਾ ਸਹੀ ਬਾਈ, ਜਮਾ ਯੈਸ ਜਾਂ ਨੋ।
ਬੋਲੋ।
ਜੋੜ ਨਾ ਕਰਾਈ ਸਿੱਧੀ ਬਸ।
ਐ ਰੱਖ ਲੈ।
ਓ ਯਾਰ ਜੇ ਜੇ ਗਾਂ ਨਾ ਉਹ ਜੀ ਗੱਲ ਕਰ, ਨੇੜੇ ਵਾਲੀ
ਉਹ ਜਾਇਜ਼ ਜਾਇਜ਼ ਕੋਈ ਗੱਲ
ਬਾਕੀ ਤੈਂ ਦੱਸ।
ਨਹੀਂ, ਕੋਈ ਨੇੜੇ ਵਾਲੀ ਗੱਲ ਕਰ, ਕੋਈ ਸਮਝਾਏਗਾ ਗੱਲ ਐਵੇਂ।
ਨੇੜੇ ਦੀ ਕੋਈ ਗੱਲ ਲਾ ਕੇ ਗੱਲ ਦੱਸ।
ਤੂੰ ਦੱਸ ਲੈ ਕਿੰਨੇ ਦੇਣੇ।
ਓ ਯਾਰ ਹੁਣ ਅਸੀਂ ਤੈਨੂੰ ਫਿਰ ਕੀ ਕਹੀਏ, ਹੁਣ ਤੂੰ ਮੈਨੂੰ ਰਾਹ ਦਾ ਪਾ ਗੱਲ
ਐਸੇ ਬੰਨ ਲੈ ਮੜੀ ਜੀ ਕੋਈ ਗਾਂ
ਤੂੰ ਦੱਸ ਲੈ ਕਿੰਨੇ
ਕਹਿ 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 ਕਰ।
ਲੈ ਛੱਡ ਦੇ, ਛੱਡ ਦੇ, ਕੋਈ ਗੱਲ ਗਾਂ ਤੂੰ ਗੱਲ ਕਰ, ਕੋਈ ਗੱਲ ਨਹੀਂ, ਛੱਡ ਦੇ।
ਨਾ ਕਹਿ ਤਾਂ ਕਿੰਨੇ ਚੱਲੀ।
ਗਾਂ ਨਹੀਂ
ਚੱਲ ਦੱਸੀ ਦੱਸੀ ਕਿੰਨੇ ਦੀ,
ਦੱਸ ਕਿੰਨੇ ਲੈਣੀ?
ਚੱਲੀ ਤੂੰ ਕ-
ਤੂੰ ਕੋਈ ਰਾਹ ਪਾਏਂਗਾ?
ਤੂੰ ਤਾਂ ਦੱਸ ਕਿੰਨੇ ਲੈਣੀ।
ਲੈ ਮਾਝੀ ਦੀ ਦੇ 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 ਦੇਗਾ ਤੇ ਫਿਰ ਤੂੰ ਆ ਹੈ ਤਾਂ ਆਪ ਤਾਂ ਤੂੰ ਰਸਤਾ ਤੜਾ ਕੇ ਭਜਦਾ।
ਓਏ ਉਰੇ ਉਰੇ ਆ ਪੁੱਤ ਇੱਧਰ।
ਵੇਚਣ ਵਾਲੀ ਦੱਸ ਕਿੰਨੇ ਦੀ?
ਐ ਕਹਦੇ ਉਹ ਕ- ਕਿੰਨੇ ਦੀ ਪੱਕਾ ਜਾਂ ਕਿੰਨੇ ਦੀ ਆ,
ਹਾਂ ਨਾ
ਐ ਰੱਖ ਲੈ।
ਕਿੰਨੇ ਦੀ ਬਲਕਰ?
ਚਾਲੀ ਦੀ।
ਪੱਕੀ ਦਾ ਕਹਿ ਮੰਗੋ।
ਉਰੇ ਤਾਂ ਉਰੇ ਆ ਐ ਕਹਦੇ ਵੀ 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 ਜ਼ਿਆਦਾ ਨਾ ਵੀ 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 ਦੇ ਦੇਣੀ ਆ।
ਕੋਈ ਰੇਟ ਨੇ
ਤੁਸੀਂ ਤਾਂ ਮੰਗੋ ਯਾਰ ਕਿੰਨੇ ਦੀ ਮੰਗੀ, ਮੈਂ ਤੁਹਾਨੂੰ
ਚਾਲੀ ਦੀ।
ਕਿੰਨੇ ਬਲਕਾਰੇ ਕੀਤੀ ਆ ਬਲਕਾਰੇ ਇੱਧਰ ਗੱਲ ਸੁਣ ਉਰੇ।
ਠੱਕ ਦੇ ਕੇ ਰਾਹ ਦਊਗਾ, ਠੱਕ ਦੇ ਕੇ ਰਾਹ ਦਊਗਾ ਮੈਂ ਇੱਕ ਵਾਰ।
ਕਿੰਨੇ ਦੀ ਵੇਚਦਾ ਤੂੰ ਸਹੀ? ਹਾਂ ਜਾਂ ਨਾ, ਜਮਾ ਇੱਕੋ ਵਾਰੀ ਕਹਿ ਤੂੰ ਜਮਾ ਲਾਸਟ।
ਮੈਂ ਖਣੀਓ ਇੱਕ ਡਾਂਗੇ ਰੱਖ ਲਓ
ਹਾਂ ਪਚਾਨਵੇਂ ਹਜ਼ਾਰ ਦੀ ਗਾਂ ਦੇਣਾ ਫਿਰ ਕਿੰਨੇ ਦੀ ਦੇਣਾ?
ਉਰੇ
ਬੋਲੇਗਾ ਵੀ ਕੁਛ ਕਿ ਇਹਨੂੰ ਚੱਲ ਪਏਗਾ ਹਾਏ ਤੇ ਰਾਹ।
ਯਾਰ, ਮੈਂ ਰਾਹ ਦਊ
ਹੁਣ ਅਸੀਂ ਤੈਨੂੰ ਅਸੀਂ ਤੈਨੂੰ ਅੱਸੀ ਪਚਾਸੀ ਲਾਇਆ ਕੀ ਆਣਾ ਕੀ ਆ? ਕਿੰਨੇ ਦੀ ਵੇਚਦਾ, ਕਿੰਨੇ ਦੀ? ਸਹੀ ਤੂੰ ਜਮਾ ਜਿਹੜੀ ਗੱਲ ਲਾਸਟ ਆ ਬਸ। ਉਹ ਉਹ ਯਾਰ ਤੂੰ ਕੋਈ ਰਾਹ ਪਾਏਗਾ ਤਾਂ ਤੈਨੂੰ ਵੇਚਾਂਗੇ
ਯਾਰ, ਤੁਸੀਂ ਮੰਗੋ ਪੱਕੀ।
ਰਸਤਾ ਦੇ ਬੜਾ ਇੱਕ ਗੱਲ ਸੁਣ ਇਹ
ਅਸੀਂ ਕੋਈ।
ਵੇਚ ਗੱਲ ਕੀ ਗੱਲ ਆ?
ਮੋਟਰਸਾਈਕਲ ਸਾਹ ਦੇ ਹੱਥ ਕਹਿੰਦੇ
ਸਾਹ ਲੈ।
ਹਾਂ ਚੱਲ
ਕੋਈ ਸਾਲਾ ਗੱਲ ਇਹ ਕਰਨੀ ਯਾਰ, ਪੱਕੀ ਮੰਗੋ ਕਿੰਨੇ ਲੈਣੀ।
ਕੀ ਗੱਲ ਆ?
ਚੱਲ ਕਹਿ ਵੀਰ ਬਣਿਆ ਤੂੰ ਕਹਿ।
ਉਰੇ ਚੱਲ ਉਰੇ ਉੱਥੇ ਬੰਨ।
ਵੇਖੀ ਗਾਂ ਆ ਫੜ ਲੈ, ਬੰਨ ਲੈ।
ਅੱਛਾ ਲੈ ਬੋਲ ਕਿੰਨੇ ਦੀ? ਹਾਂ
ਤੈਨੂੰ ਪਹਿਲਾਂ ਸਾਈਡ ਵਾਲਾ ਹੀ ਸ਼ੱਕ ਕੱਢਿਆ ਖੜ ਜਾ।
ਉਹ ਚੱਲ ਸਾਨੂੰ ਸਭ ਪਤਾ। ਦੱਸ ਇਹਨੇ ਸਾਹ ਲੈਂਦਾ, ਇਹਦਾ ਸਾਹ ਲੈਂਦਾ ਹੁਣ।
ਓਏ ਉਹ ਨਿਆਣੇ ਯਾਰ ਗਾਂ ਵੇਚ ਲੈ ਫੜ ਕੇ ਮਾਲਕ ਵੇਚ
ਇਹ ਲੈ ਨਾ ਜੇ ਸਾਈਡ ਉੱਨੀ ਵੀਹ ਦੀ ਵੀ ਹੋਈ ਜਾਂਦੀ।
ਚੱਲ ਬਹੁਤ ਬਹੁਤ ਸੋਹਣਾ
ਆ ਤੂੰ ਵੇਚ
ਚੱਲ
ਚੱਲ
ਗਾਂ।
ਕੋਈ ਨਹੀਂ ਪਤਾ ਰਸਤਾ ਦੇ ਵੀ ਐ ਵੀ ਵੀ ਇੰਨੀ ਦੇ ਦੇ।
ਬੋਲ ਹੁਣ ਛੱਡ ਕਿੰਨੇ।
ਦੱਸ ਕਿੰਨੇ ਲੈਣੀ ਆ?
ਚੱਲ ਤੂੰ ਕਿੰਨੇ ਦੀ ਆਣਾ ਫਿਰ, ਤੂੰ ਕਿੰਨੇ ਦੀ ਆਣਾ?
ਤੂੰ ਹੀ ਤੂੰ ਹੀ ਕਹਦੇ ਵੀ ਐ ਇੰਨੀ ਦੇ ਦੇਣੀ ਹੈ।
ਜਮਾ ਜਾਂ ਤਾਂ ਗਾਂ ਫੜ ਕੇ ਜਾਂ ਇੱਧਰ ਤੁਰ ਜੀਏ ਬਸ।
ਹਾਂ
ਚੱਲ ਕਹਿ ਮੰਗਾਂਗੇ, ਮੰਗਾਂਗੇ ਪੱਕੀ, ਤੂੰ ਕੀ ਆਣਾ?
ਤੁਸੀਂ ਬੋਲੋ।
ਪੱਕਾ ਇੱਕ ਰਸਤਾ ਦੇ।
ਕਹਦੇ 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 ਨਿਬੜ ਕੰਮ।
ਓਏ ਇੱਧਰ ਆ ਜਾ, ਉਧਰ
ਉਹ
ਉਹ ਐਵੇਂ ਉਹ ਛੇੜ ਦਿੰਦੇ ਆ,
ਨੂੰ ਜਾਂਦਾ ਗਾਂ ਨਹੀਂ ਛੋੜ ਭਾਈ ਭਾਈ ਕੇ।
ਹੱਥ ਵੇਲਾ ਉਹਦਾ ਨਾ
ਚੱਲ ਬੋਲ,
ਉਹ ਤਾਂ ਛੇੜ ਦਿੰਦੇ ਬੰਦੇ ਤੁਹਾਡੇ।
ਬੰਦੇ ਘਰੇਲੂ ਤੇ ਬਈ ਦਿੱਤੇ ਤੇ
ਚੱਲ ਬੋਲ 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 ਕਿੰਨੇ ਦੀ?
ਚੱਲ ਉਹਦਾ ਘਰੇਲੂ ਦੇ।
ਗਾਂ ਵੇਚ ਖੜ ਕੇ ਤੂੰ ਯਾਰ।
ਚੱਲ ਬੋਲੀ ਕਿੰਨਾ? ਹਾਂ ਨਾ ਕਿੰਨੇ ਦੀ?
ਹਾਂ ਹਾਂ
ਜਮੀ ਯਾਰ
ਜਮਾ ਜਮਾ ਹੀ ਨਹੀਂ।
ਸਾਰੇ
ਸੌ ਨਹੀਂ ਘਟਣਾ ਹੈਗਾ ਗੈਂ ਵਿੱਚ ਤੇ ਗੈਂ ਦੇਣੀ ਇੱਕ ਨਾ।
ਹਾਂ ਐ ਦੇਣਾ ਗਾ। ਉਹ ਠੀਕ ਚੱਲਣ ਦੇ ਕੰਮ ਨਾ ਅੜੀਆਂ ਨਾ ਕਰ। ਹੈ ਭੱਜ ਕੇ ਗਾਂ ਨਹੀਂ ਵਿਕਣੀ, ਮੈਂ ਕਿਹਾ ਭੱਜ ਕੇ ਗਾਂ ਨਹੀਂ ਵਿਕਣੀ
ਮੈਂ ਪੱਕਾ ਰਾਹ ਦਿੱਤਾ ਹੋਊਗਾ,
ਇੱਧਰ ਗੱਲ ਟਿਕਾਣੇ ਨਾਲ ਮਤਲਬ ਵੀ ਟੇਕੇ ਟੇ ਟੇਕੇ ਟੇ- ਹਾਂ ਟਿਕਾਣੇ ਤੇ ਬ- ਬ-
ਗੀ। ਹਾਂ ਟਿਕਾਣੇ ਤੇ ਹੋ ਕੇ ਗਾਂ ਦਾ ਸੌਦਾ ਕਰ।
ਮੈਂ ਤੈਨੂੰ ਪੱਕਾ
ਹਾਂ
ਹਾਂ
ਰਾਹ ਦਿੱਤਾ ਗਾ।
ਨਹੀਂ ਪੱਕਾ ਦਿੱਤਾ, ਜੇ ਤੂੰ ਪੱਕਾ ਦਿੱਤਾ ਗਾਂ ਫੜ ਲਾਂਗੇ ਉਦੋਂ।
ਪੱਕਾ ਇੱਧਰ ਗੱਲ ਹੈ, ਹਾਂ
ਯਾਰ ਇੱਕ ਬੋਡੀ ਜੀ ਕਹਿਤੀ ਯਾਰ।
ਠੀਕ ਹੈ।
ਲਾਂਗ ਦੀ ਮੰਗ ਲਈ ਯਾਰ, ਕ੍ਰਾਸ ਪਾਣ ਦੀ ਗਾਂ ਕਿਹੜਾ ਕੋਈ ਬਰੀਡ ਆ?
ਹਾਂ ਹਾਂ ਕ੍ਰਾਸ ਪਣ ਦੀ
ਐਡਾ ਮੋਟਾ
ਉਹ
ਹੈ, ਬਰੀਡ ਵਾਲੀ ਨਹੀਂ ਹੈਗੀ ਥੋੜੀ
ਥਾਣਾ ਭੈਣ,
ਕਿਵੇਂ ਕਰਨੀ ਆ ਯਾਰ?
ਜਿਹੀ, ਬਰੀਡ ਨਹੀਂ ਹੈਗੀ ਥੋੜੀ ਜਿਹੀ।
ਐਡਾ ਐਡਾ ਮੋਟਾ ਥਾਣਾ ਭੈਣ ਜਦੋਂ ਕੋਈ ਹੈਗਾ।
ਮੈਂ ਤੈਨੂੰ ਸਿੱਧੇ ਜਮੇ ਪੱਕਾ
ਹਾਂ
ਦਸ ਦਸ
ਮੈਂ ਹੁਣ ਕਹਿਣਾ ਉਹਨਾਂ ਨੂੰ ਕਹਿਣਾ
ਸੁਬਾ ਸੁਬਾ ਬਾਉਣੀ ਵਾਲੇ ਪਾਸੇ ਹੋ ਤੂੰ।
ਜਗ੍ਹਾ ਨਾ ਕਦੀ ਨਹੀਂ ਕੀਤੀ ਨੇ।
ਹਾਂ
ਹਾਂ ਇੱਧਰ ਗੱਲ ਸੁਣ, ਮੇਰੀ ਗੱਲ ਸੁਣ, ਵੇਚ ਮੈਂ ਤੇਰੇ ਤੇਰਾ ਮਾਲ ਆ, ਇੱਧਰ ਗੱਲ ਹਾਂ।
ਪੰਜ ਬਣਾ ਲਾ ਯਾਰ।
ਓਏ ਆ
ਦੇਊਗਾ ਉੱਤੇ ਦੇਊਗਾ।
ਓਏ ਆ ਤਾਂ ਨਹੀਂ, ਆ ਉੱਤੇ ਕਰਦੇ ਯਾਰ, ਹੋਰ ਹੁਣੇ ਦਾ ਕੀ ਆ ਕਰਦੇ।
ਉਹਨੇ ਲੈ ਵੜ, ਤੇਰੀ ਕੰਮ ਫੜਾ ਲੈ।
ਬਸ ਠੀਕ। ਹਾਂ
ਛੱਡ ਯਾਰ, ਬੋਲੀ ਨਾਲ ਫੜ ਆ, ਫੜ ਯਾਰ।
ਗੱਲ ਇੱਕ ਮੇਰੇ ਸੁਣ ਲਾ ਉਰਾ।
ਇੱਧਰ ਹੋਇਆ ਗਿਆਨੀ, ਵੇਖ ਤੂੰ ਛੋਟੇ ਭਰਾ, ਇੱਕ ਤਾਂ ਤੇਰਾ ਸਾਹ ਜਿਹੜੇ ਪਿਆ।
ਕਾ ਕਹੀ ਜਾਣੋ ਪੰਜ ਉੱਤੇ ਆ ਯਾਰ, ਚੱਲ ਓ ਜਾ ਵੇਚ
ਬਸ ਬਸ ਹੁਣ ਟੇਕਾ ਨਹੀਂ ਦਾ ਮਾਰੀਆਂ। ਉਹ ਕੋਈ ਨਹੀਂ, ਉਹ ਨਹੀਂ ਮਹਿੰਗੀ।
ਫੜਾ ਦੇ, ਫੜਾ ਦੇ।
ਉਹ ਭਾ ਉਹ ਤੂੰ ਨਾ ਸਾਹ ਤੇਰਾ ਅੱਗੇ ਚੜੇ ਪਏ, ਡਿੱਗ ਪਏਂਗਾ ਤੂੰ।
ਉਹ ਨਾ, ਉਹ ਕੋਈ ਨਹੀਂ ਡਿੱਗ ਲਾਂਦੇ
ਆਹ
ਉਹ ਪਤਾ ਇੱਧਰ
ਇੱਥੇ
ਛੱਡ ਦੇ ਤੂੰ,
ਗੱਲ ਹੁਣ ਜ਼ਿਆਦੇ ਨਹੀਂ,
ਇੱਥੇ ਪਹਿਲੀ ਵਾਰ ਗੇਮ ਲੈਣ ਲੱਗੇ ਆ।
ਚੱਲ ਛੱਡ ਫਿਰ, ਕਿਉਂ ਗੱਲ ਕਮਾਲ ਕਰੀ ਨਾ ਹੁਣ ਯਾਰ ਫਿਰ।
ਇੱਧਰ ਗੱਲ ਹੁਣ ਕੀ ਇੱਧਰ ਕਾ ਜ਼ਿਆਦੇ ਖਿੱਚ ਨਾ ਕਰੀ ਜਾਂਦਾ, ਟੁੱਟ ਜਾਂਦੀ ਆ।
ਉਹ ਵੇ ਗਾਂ ਵੀ ਗਏ ਨੇ।
ਨਾ ਨਾ, ਰਹਿਣ ਦੇ, ਰਹਿਣ ਦੇ,
ਉਹ
ਕ੍ਰਾਸ ਹੈ।
ਰਹਿਣ ਦੇ, ਰਹਿਣ
ਐਵੇਂ ਨਾ ਕਰ।
ਉਹ ਛੱਡ ਦੇ, ਸਹੀ ਉਹ ਮੰਦੀ ਨਹੀਂ ਵਿਕਦੀ ਹੁਣ ਬਾਜ਼ਾਰ, ਤੈਨੂੰ ਪਤਾ ਹੀ ਹੈ ਕਿੰਨਾ ਕੁ ਮਾਲ ਗਾਹਕ ਵੇਖ ਲੈ ਕੀ ਆ।
ਇੱਧਰ ਗੱਲ ਗਾਹਾਂ, ਇੱਧਰ ਗੱਲ ਅੱਗੇ ਮਾਲ ਨਹੀਂ ਲੈਂਦੇ। ਹਾਂ,
ਛੱਡ ਦੇ ਗਾ ਤੂੰ, ਛੱਡ ਦੇ ਮੇਰਾ ਸ਼ੇਰ, ਛੱਡ ਦੇ, ਆਖੇ ਲੱਗ ਜਾ,
ਉਹ ਨਹੀਂ,
ਦੇ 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 ਕੋਈ ਨਹੀਂ।
ਛੱਡ ਦੇ, ਕਮਾਲ ਕਰੀ ਨਾ ਤੂੰ।
ਉਹ ਨਹੀਂ ਕਹਿ ਦੇਣੀ
ਕਾਹਦੇ ਮੈਂ ਰੱਖੀ ਜਾਂਦਾ ਫੜ ਕੀ
ਕੁਛ ਨਹੀਂ।
ਅਸਰ ਖੰਬਾ ਦੀ ਬਾਈ।
ਉਹ ਯਾਰ ਅਸਰ ਖਮਸ ਨੂੰ ਗਾਂ ਵੀ ਵੇਚਣੀ ਆ ਕਿ ਨਹੀਂ ਵੇਚਣੀ ਦੱਸ?
ਗਾਂ ਉਹਨਾਂ ਨਹੀਂ ਵੇਚਣੀ ਪੰਦਰਾਂ ਹਜ਼ਾਰ ਰੁਪਏ ਖਰਚਾ।
ਕੋਈ ਦੁੱਧ ਪੀਣਾ ਦਾ ਭੈਣ ਨਹੀਂ ਰੱਖਣੇ।
ਨੇ ਬੋਲਦੇ, ਮੈਂ ਕੁਝ ਬੋਲਿਆ ਨਹੀਂ।
ਛੱਡ ਦੇ ਗਾਂ ਤੂੰ,
ਹਾਂ,
ਚੱਲ ਕੋਈ ਨੀ ਨਾ।
ਦੇ ਦੇ ਗੱਲ, ਛੱਡ ਦੇ ਕੋਈ ਨਹੀਂ।
ਛੱਡ ਦੇ ਗਾਂ ਤੂੰ, ਛੱਡ ਦੇ।
ਕੀ ਫਰਕ ਹੈ ਗੱਲ? ਨਾ ਐ ਕਰਿਆ ਪੁੱਤ, ਨਾ
ਓਏ ਨਾ ਰੱਖ
ਉਹ
ਐ
ਐਵੇਂ ਬਣ।
ਗਾਹਾਂ ਨੂੰ ਇੱਧਰ ਗੱਲ, ਮੇਰੀ ਗੱਲ ਸੁਣ, ਗਾਹਾਂ
ਕਰਿਆ ਕਰ।
ਕਿੰਨਾ
ਨੂੰ ਨਹੀਂ ਵੇਚਣਾ ਡੰਗਰ ਫਿਰ ਤੈਂ
ਯਾਰ ਵੇਚਣਾ
ਕਿੰਨਾ ਮਾਲ ਲੈ ਦੇਣਾ ਨਹੀਂ
ਫਿਰ ਫਿਰ ਕਰ।
ਮੈਂ ਕਿਹੜੇ ਕਿਹਾ, ਤੂੰ ਮੇਰੀ ਗੱਲ ਸੁਣ ਯਾਰ, ਦੂਈ ਨਹੀਂ ਲੈ ਜਾਂਦੀ ਹੈਗੀ।
ਚੱਲ ਆ ਜਾਂਦੇ,
ਚੱਲ ਦੂਈ ਵੀ ਆ
ਦੂਈ
ਉਹ ਤਾਂ ਆ ਜਾਂਦਾ।
ਜੂਗੀ,
ਵੀ ਆ ਜਾਂਦੀ ਆ।
ਹਾਂ,
ਛੱਡ ਦੇ।
ਯਾਰ ਦੂਈ ਵੇਖ ਕਿਉਂ ਕਿਹੋ ਜੀ ਆ।
ਚੱਲ ਆ ਜਾਂਦਾ।
ਉਹ ਨਹੀਂ,
ਉਹ ਛੱਡ ਦੇ ਯਾਰ ਹੁਣ,
ਹੁਣ ਕਾਹਦੇ ਮੈਂ ਰੱਖੀ ਜਾਂਦਾ ਯਾਰ?
ਬਾਪੂ ਨਾਲ ਰਾਇ ਕਰਨੀ ਆ।
ਨਾ ਨਾ, ਰਾਰੂ ਕਿਸੇ ਨੂੰ ਉਹ ਲਿਆ।
ਚੱਲ ਆ ਜੂਗੀ, ਉਹ ਵੀ ਆ ਜੂਗੀ, ਕੋਈ ਨਹੀਂ। ਛੱਡ ਦੇ ਮੇਰਾ ਸ਼ੇਰ, ਚੱਲ ਛੱਡ ਫਿਰ ਹੁਣ, ਕਮਾਲ ਕਰੀ ਜਾਂਦਾ ਯਾਰ, ਲੈ
ਹਾਂ, ਉਹ ਦੇ ਦੇਣੀ ਮੇਰੇ ਵੀਰੇ ਨੇ।
ਕਹੋ ਹੁਣ ਗਲਤ ਤਾਂ ਕਿਹਾ ਨਹੀਂ
ਦੱਸ ਕਿਸੇ
ਇੱਧਰ ਗੱਲ
ਯਾਰ, ਤੂੰ ਫੜ ਲਿਆ
ਨੇ ਭਾਵੇਂ ਹੈਂ।
ਇੱਧਰ ਗੱਲ ਕਰ, ਤੇਰੀ ਮਿੰਨਤਾਂ ਕਰਦੇ ਨੇ ਹੁਣ।
ਮਾਰੀ ਜਾਂਦਾ ਐਵੇਂ
ਲੈ ਕੇ ਜਾਣੀ ਹੁਣ ਬਾਈ, ਪੈਸੇ ਲੱਗਣੇ ਨਗਦ, ਪਹਿਲਾਂ
ਹਾਂ ਅੱਛਾ
ਪਹਿਲਾਂ
ਕਹਤੇ ਮੈਂ, ਠੀਕ ਹੈ?
ਠੀਕ ਹੈ,
ਨਗਦ ਨਗਦ ਮਿਲ ਜਾਣਗੇ, ਕੋਈ
ਹਾਂ,
ਚੱਲ ਹਾਂ ਬੋਲ
ਗੱਲ ਨਹੀਂ।
ਪੈਸੇ ਲੈਣੇ ਨਗਦ, ਕਹਿ ਦੇਣੀ ਦਸ ਦੀ ਬੋਡੀ ਦੇਣੀ ਨਖਰਾਈ।
ਅਗਲੀ ਸੁਣਾ।
ਯਾਰ। ਗੱਲ ਸੁਣ, ਇੰਨੇ ਦੀ ਹੋ ਗਈ, ਪੰਜ ਦੇ ਪੈਸੇ ਨਗਦ ਦੇ ਦਿਓ ਯਾਰ। ਜਾ ਜਾ ਯਾਰ,
ਗੈਂ ਲੈਣਾ ਇੱਕ ਲੱਖ ਅੱਠ ਹਜ਼ਾਰ
ਹਾਂ,
ਹਾਂ ਛੱਡ ਛੱਡ ਦੇ,
ਛੱਡ ਦੇ ਯਾਰ, ਆ ਹੁਣ ਕਹਿੰਦਾ ਛੱਡ ਦੇ, ਚਾਹੀਦੀ ਆ ਪੈਸੇ ਨਗਦ ਯਾਰ।
ਨਗਦ ਨਗਦ ਮਿਲਣਗੇ, ਨਗਦ ਦੇ ਦਾਂਗੇ ਨਗਦ।
ਨਾ ਦੇ ਕਿੰਨੇ ਦੀ? ਪੰਜ ਦੀ ਆ? ਹਾਂ ਅੱਠ ਦੀ ਨਾ। ਉਹ ਬਹਿ ਜਾ ਤੂੰ, ਤੂੰ ਮੰਨਦਾ ਹੀ ਨਹੀਂ ਕਿਸੇ ਦੀ ਗੱਲ, ਤੂੰ ਹੋਰ ਹੀ ਗੱਲਾਂ ਕਰਦਾ।
ਗੈਂ ਇੱਕ ਲੱਖ ਦਸ ਨੂੰ ਦੇਣੀ, ਬੋਡੀ ਦੇਣੀ ਨਖਰਾਈ।
ਭੱਜ ਭੱਜ, ਨਾ ਨਾ ਨਾ, ਪੰਜ ਦੀ ਆ, ਪੰਜ ਦੀ।
ਨਾ ਹੀ ਪੈਸੇ ਨਗਦ ਲੈਣੇ ਆ ਜੀ। ਆਪਾਂ ਪਹਿਲਾਂ ਕਹਿ ਕੇ ਗਏ, ਆਪਾਂ ਗਏ ਤੇ ਪਹਿਲਾਂ ਕਹਿ ਕੇ ਆਪਣੇ ਕੋਲ ਪੈਸੇ ਨਹੀਂ ਹੈਗੇ ਬਾਈ, ਆਪਾਂ ਗਏ ਵੀ ਤਾਂ ਹੀ ਪਾਈਆਂ ਆਪਾਂ ਹੈਂ।
ਤੇ ਗਾਂ ਕਿੱਥੋਂ ਲਿਆਂਦੀ ਆ? ਹੋ ਗਏ ਚੋਰੀ।
ਉਹ ਗਏ ਕਿੱਥੇ ਬਾਊ, ਤੈਨੂੰ ਕਿਆ ਦੱਸੀਏ, ਗਏ ਕਹਾਣੀ ਇਹੋ ਜਿਹੀ ਆਤੀ ਯਾਰ, ਇੱਕ ਗਾਂ ਨੇ ਢਾਈ ਤਿੰਨ ਲੱਖ ਦੀ ਗਾਂ ਖਰਾਬ ਹੋ ਗਈ ਬਾਈ।
ਕੱਲ ਵੀ ਨਗਦ ਲੈ ਗਿਆ। ਕੱਲ ਵੀ ਨਗਦ।
ਹਲਾ ਖੱਕੀ ਪਰਾਂ ਹਟਾਈ।
ਉਹ ਦੂਆ ਦੀ ਦੂਆ ਦੀ।
ਮੈਂ ਤਾਂ ਪਾਉਣੇ ਡੰਗਰ ਕੱਲ ਤੇ ਕੱਲ ਮੈਂ ਪਾਉਣੀਆਂ ਸੀ, ਮਾਰ ਛੱਡ ਯਾਰ। ਉਹ ਵੀਰ ਮੇਰੇ ਵਾਲੇ ਗਾਂ ਦੀ ਨਿੱਕੀ ਦਾ ਵੀ ਉਹ ਹੋਇਆ ਕੋਈ ਚੱਕਰ ਨਹੀਂ ਹੁਣ ਪਤਾ ਸੌਦਾ।
ਹਾਂ ਜੀ, ਹਾਂ ਬਾ ਬਣ ਲਾ, ਮੈਂ ਕਿਹਾ ਪਾਸ ਕਰਦਾ ਬਾਬਾ ਠੀਕ ਹੈ ਜੀ।
ਠੀਕ ਆ, ਠੀਕ ਠੀਕ ਹੈ ਨਾ, ਕਰਾਈ ਆ।
ਠੀਕ ਹੈ।
ਉਧਰ ਕਰਿਆ ਸੌਦਾ, ਪੈਸੇ ਮੈਂ ਦੇਣਾ, ਸੌਦਾ ਉਧਰ ਹੋਣਾ ਜੋ ਇਹਨਾਂ ਨੇ ਲਿਖ ਲਿਆ ਹੋਈ ਹੈ।
ਤੇ ਹਾਂ ਹਾਂ ਨਹੀਂ ਹੋ ਜਾਂਦਾ ਸੀਜ਼ਨ ਸੂਜ਼ਨ ਚ ਮਾਲ ਗਾਂਹ ਪਛਾਂ
ਗਾय लेते अपने को ਥੋੜਾ ਟਾਈਟ ਨਾ ਕੰਮ ਤੈਨੂੰ ਵੀ ਪਤਾ। ਵਿਆਹ ਬੂਹ ਜੇ ਹੋ ਗਏ ਕੁੜੀ ਕੋ ਕਰਨਾ ਕੱਲ ਵੀ ਲਈ ਹੈ ਗਾਂ ਕੱਲ।
ਵਿਆਹ ਪਰ ਪੰਜਾਹ ਲੱਖ ਰੁਪਇਆ ਲੱਗ ਗਿਆ ਤਾਂ ਟਾਈਟ ਨਹੀਂ, ਭੈਣਾਂ ਦੇ ਵਿਆਹ ਕਰਿਆ ਦੋ ਦੇ, ਤਾਂ ਕਰਕੇ ਥੋੜੇ ਟਾਈਟ ਹੋ ਗਏ, ਨਹੀਂ ਤਾਂ ਅੱਗੇ ਤੇ ਬਾਊ ਦਾ ਕਦੇ ਇੱਥੇ ਨਹੀਂ
ਲੱਗ ਜਾਂਦਾ ਲੱਗ। ਚਲੋ ਵਧੀਆ।
ਕੱਲ ਵੀ ਮੈਂ ਲਈ ਹੈ, ਕੱਲ ਵੀ ਦੇ ਦਿੱਤੀ, ਕੋਈ ਗੱਲ ਨਹੀਂ।
ਖੜਿਆ ਹੈਗਾ।
ਨਹੀਂ ਯਾਰ ਬਾਈ, ਉਹਨਾਂ ਗੱਲ ਕਰ
ਕਿੰਨੇ ਦੀ ਹੋਈ ਦੀ ਗਾਂ?
ਚੌਹੱਤਰ ਪੰਜ ਸੌ
ਹੈ ਇਕਹੱਤਰ ਪੰਜ ਸੌ ਤਿਹੱਤਰ, ਤੈਨੂੰ ਦੇਣਾ ਇਕਹੱਤਰ ਪੰਜ।
ਠੀਕ ਆ, ਬਾਤ ਆ ਦੇ ਨਹੀਂ ਤੈਨੂੰ ਦੇਣ ਵਾਲੀ ਗੱਲ ਉਹ ਜੈਸ ਨੂੰ ਆ ਕੋਈ ਕੱਚੇ ਦਾ ਤੈਨੂੰ ਕੋਈ ਕੋਈ ਇਹ ਥੋੜਾ
ਯੈਸ ਨੋ ਨੋ ਬਸ ਯਾਰ, ਚੱਲ ਸਮਝਾ ਸਮਝਾ ਮੈਨੂੰ। ਕਹਿ ਵੀਰ ਬਣ ਕੇ ਕਹਿ, ਇੱਕ ਵਾਰੀ ਕਹਿ ਲਾਸਟ, ਇੱਕੋ ਵਾਰੀ ਕਹਦੇ ਬਸ ਲਾਸਟ ਜਾਂਦਾ ਫੜ ਲਾਂਗੇ, ਚੁੱਪ ਕਰ ਜਾ।
ਸੌ ਦਾ ਨੋਟ ਛੋਟ ਹੋਣੀ ਆ, ਖਾਮ ਹੋਣਾ ਹੀ ਉੱਤੇ ਤੈਨੂੰ ਕੱਚੀ ਹੁਣ ਨਾ ਕਹੀ, ਹੁਣ ਨਾ ਕਹੀ, ਹੁਣ ਨਾ ਕਹੀ, ਹੁਣ ਨਾ ਕਹੀ, ਹੁਣ ਨਾ ਕਹੀ।
ਲੈ ਹੋਰ
ਤੂੰ ਮੈਨੂੰ ਪਤਾ ਜੋ ਕਹਿਣਾ ਉੱਤੇ ਮੈਂ ਕਹਿਣਾ ਮੈਂ ਉਹ ਨਹੀਂ ਹੋਣਾ, ਨਹੀਂ ਹੋਣੀ, ਨਹੀਂ ਹੋਣੀ।
ਉਹ ਫਿਰ ਠੀਕ ਆ, ਫਿਰ ਚੱਲਣ ਆ ਚੱਲ।
ਇੱਕ ਵਾਰ ਜਮਾ ਕਹਿਤੀ ਤੈਨੂੰ, ਜਮਾ ਕਹਿਤੀ ਨਹੀਂ, ਇਹ ਤੋਂ ਇੱਕ ਸੌ ਦਾ ਨੋਟ ਨਹੀਂ ਛੋਟ ਬੋਣੀ ਆ, ਬੋਣੀ ਆ, ਬੋਣੀ
ਉਹ ਬਸ ਉਹਨਾਂ ਨੇ ਚੱਲਣਾ ਬਸ ਸੁਬਾ ਸੁਬਾ ਬੌਣੀ ਕਰ, ਬੌਣੀ ਕਰ ਸੁਬਾ ਸੁਬਾ ਲੱਗ ਐ
ਉਹ ਦੇ ਦੇ ਵੀਰ, ਅੱਗੇ ਕੋਈ ਨਹੀਂ,
ਸੌ ਦਾ ਨੋਟ ਛੋਟ
ਮੈਂ ਕਿਹਾ ਸੌ
ਗਾਂ ਖਰਚਾ ਵੀ ਪੈਂਦਾ ਅਗਲੇ ਨੂੰ।
ਜਮਾ ਕਹਿਤਾ ਤੈਨੂੰ ਯਾਰ, ਜਮਾ ਕਹਿਤਾ, ਮੰਨ ਲਾ ਗੱਲ, ਜਮਾ ਕਹਿਤਾ। ਨਾ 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 ਨਹੀਂ, ਇਹ ਤੋਂ ਘੱਟ ਨਾ ਨਾ ਨਹੀਂ ਹੋਣੀ।
ਓ ਯਾਰ ਖੜ ਕੇ
ਖੜ ਕੇ ਬਾਂਹ ਕੀ ਆ ਫਿਰ, ਬਾਂਹ ਕੀ
ਚੱਲ ਆ ਮੇਰੀ ਗੱਲ ਸੁਣ, ਇਹਦੇ ਆਈ ਦਲਾਲੀ ਉੱਤੇ ਹੈਗਾ, ਖਿੱਚ ਲਾ ਯਾਰ, ਦਲਾਲੀ ਉੱਤੇ ਖਿੱਚ ਲਾ, ਖਿੱਚ ਲਾ, ਖਿੱਚ ਲਾ ਵਾਹ।
ਵੱਡਾ ਭਾਈ ਜਮਾ ਦੇਣ ਵਾਲੀ ਗੱਲ ਕੀਤੀ, ਨਹੀਂ ਦੇਣ ਵਾਲੀ ਗੱਲ ਕੀਤੀ। ਕਹਿੰਦੇ ਆ ਖਰਚੇ ਪਾ ਕੇ ਹੀ ਆਈ ਐ।
ਹਾਂ ਹਾਂ
ਕੋਈ ਗੱਲ ਨੀ, ਕੋਈ ਗੱਲ, ਖਲੋ ਲੈਂਦੇ ਸਾਨੂੰ, ਚਾਹ ਚਾਹ ਚੂ ਪੀ ਲੈਂਦੇ ਸਾਨੂੰ, ਕੋਈ ਗੱਲ
ਮੈਂ ਕਿਹਾ ਨਾ ਓ ਤੇ ਦੇ ਦੀ ਫਿਰ, ਅਸੀਂ ਤੈਨੂੰ ਨਹੀਂ ਆਖਿਆ ਫਿਰ ਗਾਂ ਫੜਾ ਦੇ ਬਸ ਫਿਰ।
ਦੇਤੀ ਆ ਤੈਨੂੰ ਹੁਣ, ਦੇਤੀ ਤੇ ਫਰਕ ਰੱਖ ਕੇ। ਹਾਂ ਬਸ ਤਾਂ ਹੀ ਦੇਤੀ ਆ ਤੈਨੂੰ।
ਹੁਣ ਤਾਂ ਕੋਈ ਫਰਕ ਨਹੀਂ ਗਾ ਲੰਮਾ ਚੌੜਾ ਫਿਰ ਹੈਂ।
ਨਹੀਂ ਨਹੀਂ
ਠੀਕ ਆ, ਫਿਰ ਵੀ ਦੇ ਦੋ ਅਗਲੇ, ਫਿਰ ਗਾਂ ਨੂੰ ਵੀ ਅਗਲਾ।
ਕੀ ਕਹਿੰਦਾ ਬਾਈ?
ਬਾਈ, ਹੁਣ ਕੋਈ ਸਾਡੇ ਨਾਸਰ ਦੀ ਹਾਂ ਨਾ ਜੱਸ ਨੂੰ ਇੱਕੋ ਗੱਲ।
ਉਹ ਬਾਈ ਨਾਸਰ ਦੇ ਚੱਕਰ ਜਾ ਬਾਈ ਯਾਰ ਨਾ, ਉਹ ਨਹੀਂ ਸਾਡੇ ਨਾਸਰ ਨੂੰ ਗਾਂ ਲੈ ਬਾਈ, ਪੰਦਰਾਂ ਅਠਾਰਾਂ ਹਜ਼ਾਰ ਖਰਚਾ ਚੜਨਾ ਗਾਂ ਦਾ ਯਾਰ।
ਉਹ ਨਹੀਂ ਚਾਚਾ, ਨਹੀਂ ਏਦਾਂ ਹੀ ਆ।
ਉਰੇ ਆ।
ਉਹ ਵੇਚਣ ਵਾਲਾ ਗੱਲ ਕਰ ਲਾ ਸੁਬਾ ਸੁਬਾ।
ਚਾਰ ਕੋਈ ਨੇ ਤੜਕੋ ਤੜਕੇ ਬੋਣੀ ਚੰਗੀ ਹੁੰਦੀ
ਹਾਂ ਲੈ
ਨਹੀਂ, ਇੱਕ ਮਿੰਟ, ਨਾ ਦੇਣ ਵਾਲੀਆਂ ਗੱਲਾਂ ਕੀਤੀਆਂ
ਆ।
ਫਿਰ ਕਿਸੇ ਲੋੜ ਨਹੀਂ ਗੱਲ ਲੈ ਤੇ ਸੱਠ ਪੈਂਹਠ ਲੈ ਤੂੰ ਹੈ
ਤੇ ਫੇਰ ਨਹੀਂ ਨਹੀਂ ਤੈਨੂੰ ਤੈਨੂੰ
ਕੀ ਲਾਦਾ ਤੂੰ? ਮੈਂ ਆਓ, ਮੈਂ ਕਿਹਾ ਸੀ, ਮੈਂ ਸਤਾਸੀ ਕਰ ਲਾ।
ਸ਼ਾਇਦ ਸਤਾਸੀ ਕਹਦਾ ਯਾਰ। ਹਾਂ ਉਹ ਠੀਕ ਆ, ਫੜਾ ਫੜਾ ਦੇ। ਉਹ ਲੈ ਫੜਾ, ਆਖੇ ਲੱਗ ਮਖ
ਮੰਨਿਆ ਕਰ, ਮੰਨਿਆ ਕਰ
ਨਾ ਤੂੰ ਕਮਲਾ ਨਾ ਇਹ ਯਾਰ।
ਫਿਰ ਤੂੰ ਫਿਰ ਹੁਣ ਕੀ ਆਣਾ ਕੀ ਯਾਰ, ਆਣਾ ਕੀ ਆ ਜੋ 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 ਜੋ
ਤੈਨੂੰ ਜਮਾ। ਇੱਕ ਇੱਕ ਮਿੰਟ, ਤੂੰ ਆਖਿਆ ਜੀ ਤੂੰ ਇੱਕ ਮਿੰਟ, ਉਹ ਨਹੀਂ, ਉਹ ਇੱਕ ਮਿੰਟ ਮੇਰੀ ਸੁਣ ਲਾ।
ਪਾਸੇ ਯਾਰ ਗਾਂ ਖੋਲ ਕੇ ਫੜ। ਗਾਂ ਫੜ ਉੱਤੇ ਜਾ ਫੜ। ਉਹ ਕੋਈ ਨਹੀਂ, ਕਿਤੇ ਨਹੀਂ ਜਾਂਦੀ ਗਾਂ
ਓਏ ਓਏ
ਯਾਰ ਐ ਤੂੰ ਉਹ
ਤੂੰ ਯਾਰ।
ਚਾਚਾ, ਖਿੱਚ ਗਿਆ ਕਰ, ਮੰਨਿਆ ਕਰ।
ਬਸ ਕੋਈ ਨਹੀਂ, ਤੂੰ ਹੁਣ ਸਾਰੀਆਂ ਗੱਲਾਂ ਹੀ ਆ ਹੁਣ।
ਲੈ ਫੋਨ ਉਹਦਾ ਖੋਲ ਦੇ।
ਆ ਯਾਰ ਫੋਨ ਦੀ ਗੱਲ ਆ ਚਾਚਾ, ਮੈਨੂੰ ਪੁੱਛ ਲੈਣ ਦੇ, ਮੈਨੂੰ ਇਹਨੂੰ ਪੁੱਛ ਲੈਣ, ਪੁੱਛ ਲੈਣ ਦੇ।
ਨਹੀਂ ਮੇਰੇ ਗੱਲ ਸੁਣ, ਜਦੋਂ ਗਾਹਕ ਪੈਸੇ ਕਰਨ ਲੈ ਕੇ ਖੜਾ ਰਹੀ ਫਿਰ ਫਿਰ ਖੜਾ ਰਹੀ ਲੈ ਕੇ।
ਹਾਂ, ਦੋ ਤਿੰਨ ਗਾਹ ਕਾ ਤੜਕੇ ਹੁੰਦੀ ਆ, ਗਾਹ ਕਾ
ਠੀਕ ਹੈ ਨਾ? ਦੋ ਘੰਟੇ ਫੇਰ ਖੜ ਕੇ ਵੇਖ ਲਈ, ਗਾਂ ਦਾ ਸੌਦਾ ਕਰ ਲੈ, ਦੋ ਘੰਟੇ ਇੱਥੇ ਖੜ ਕੇ ਨਹੀਂ ਮੁੜ ਕੇ ਵੇਖ ਲਈ ਬਾਜ਼ਾਰ, ਉਹ ਖੜੀ ਕਹੂਗੀ ਤੇਰੇ ਕੋਲੇ, ਤੈਨੂੰ ਪਤਾ ਲੱਗ ਜੂ ਇੱਥੇ ਵੀ ਕੀ ਭਾਅ ਵਿਕਦੀ ਆ।
ਚਲ ਕੋਈ ਗੱਲ ਨਹੀਂ।
ਹੈਂ?
ਅੱਬਾ ਗਾਈ ਇਧਰ ਇੱਕ ਮਿੰਟ ਆ ਤੈਨੂੰ ਆ ਉੱਤੇ ਆ ਚੋ ਆ ਆ ਖਾਂ ਕਹਿੰਦਾ ਨਾ।
ਹਾਂ,
ਆ ਖਾ ਇਹ ਨਾਸ ਨਾਲ ਉਹਨੂੰ ਪੈਂਦੀ ਆ।
ਉਹ ਪੈਣ ਨੂੰ ਤਾਂ ਯਾਰ ਹੁਣ ਪੈ ਜਾਂਦੀਆਂ ਹੁੰਦੀਆਂ, ਉਹ ਪੈਣ ਨੂੰ ਤਾਂ ਪੈ ਜਾਂਦੀਆਂ ਹੁੰਦੀਆਂ।
ਉਹਨੂੰ ਆਨੇ ਮੈਨੂੰ ਫੋਨ ਤੇ
ਕੋਈ ਨਹੀਂ, ਇਹਦਾ ਚੱਲੇ ਜਾਂਦਾ, ਫੜਾ ਗਾ ਖੋਲ ਕੇ।
ਲੈਣਾ ਤੂੰ ਕਿਆ ਗਾਂ ਲੈ ਜਾ ਫੜ ਕੇ, ਮੈਂ ਤੇਰੀ ਗਾਂ ਫੜਾ ਦੇਣੀ।
ਛੱਡ ਦੇ
ਛੱਡ ਦੇ, ਛੱਡ ਦੇ, ਛੱਡ ਦੇ ਬਾਹਰ।
ਆਵਾਜ਼ ਦੇ ਦੀ ਮਾੜੀ ਬਾਜ ਹੀ ਆ ਕੀ ਬਾਜ ਦਿੱਤੀ ਫਿਰ
ਉਹ ਫਿਰ ਸਾਨੂੰ ਆਵਾਜ਼ ਦਿੱਤੀ ਇਹਨੇ? ਨਹੀਂ, ਸਾਨੂੰ ਦੱਸਿਆ ਇਹਨੇ, ਸਾਨੂੰ ਦੱਸਿਆ, ਸਾਨੂੰ ਦੱਸਿਆ।
ਕੋਲੇ ਗਿਆ ਇਹਨੇ ਕੋਈ ਬਾਜ ਦਿੱਤੀ ਨਹੀਂ ਕਰ ਵਾਹ, ਕੋਈ ਨਹੀਂ, ਬਸ ਗਈ ਹੁਣ ਤੂੰ ਫੜੋ।
ਮਾੜੀ ਮਾੜੀ ਉੱਤੋਂ ਨੱਪੀ।
ਕੋਈ ਚੱਕਰ ਨਹੀਂ, ਮਾਰਦੀ
ਮਾੜਾ ਪੈਰ ਮਗਰ ਨੂੰ ਕਰਦਾ।
ਕੀ ਬੱਲੀ ਆਈ ਆ ਫਾਰਮ ਦੀ।
ਛੱਡ, ਸਹੀ ਹੈ, ਸਹੀ।
साढ़े मार्ची की हुई, कितने की हुई?
ਜੱਸੇ ਨੂੰ ਪਤਾ। ਕਿਵੇਂ?
ਇੱਕ ਚਾਲੀ। ਔਰ ਡੰਗਰਾਂ ਨੂੰ ਦੇ ਦੇ, ਮੈਂ ਰਾਜੂ ਨੂੰ।